ਸਤਿ ਸ਼੍ਰੀ ਅਕਾਲ, On Air ਦੇਖ ਰਹੇ ਹੋ ਤੁਸੀਂ, ਮੈਂ ਰਵਿੰਦਰ ਸਿੰਘ। ਬਲਜੀਤ ਸਿੰਘ ਜੋ ਲੁਧਿਆਣਾ ਦੇ ਫਤਿਹਗੜ੍ਹ ਪਿੰਡ ਦੇ ਵਿੱਚ, ਜੋ ਕਿ ਲੁਧਿਆਣਾ ਤੋਂ ਰਹਿਣ ਵਾਲੇ ਨੇ, ਉਹਨਾਂ ਵੱਲੋਂ ਇੱਕ ਕੰਪਲੇਂਟ ਦਰਜ ਕਰਵਾਈ ਗਈ ਟਰੈਵਲ ਏਜੰਸੀ ਪ੍ਰੋ RR, ਜੋ ਕਿ ਇਸ ਮਾਰਕੀਟ ਦੇ ਵਿੱਚ ਮੌਜੂਦ ਸੀ, ਪਰ ਫਿਲਹਾਲ ਇਸ ਮਾਰਕੀਟ ਦੇ ਵਿੱਚ ਇਸ ਵਕਤ ਜਿਹੜੀ ਮੌਜੂਦ ਨਹੀਂ ਹੈਗੀ। ਤਾਂ ਉਹਨਾਂ ਦੇ ਖਿਲਾਫ ਜਿਹੜੀ ਸ਼ਿਕਾਇਤ ਕੀਤੀ ਗਈ ਸੀ ਬਲਜੀਤ ਸਿੰਘ ਵੱਲੋਂ, ਜੋ ਰਾਜਨ ਕੰਵਰ ਜੋ ਇੱਕ ਏਜੰਸੀ ਚਲਾਉਂਦੇ ਸੀ ਪ੍ਰੋ RR, ਤੇ ਉਹਨਾਂ ਵੱਲੋਂ ਕੈਨੇਡਾ ਭੇਜਣ ਦੇ ਲਈ 17 ਲੱਖ ਦੀ ਜਿਹੜੀ ਠੱਗੀ ਦਾ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਵੀ ਜਿਹੜੀ ਠੱਗੀ ਹੈ 17 ਲੱਖ ਰੁਪਏ ਦੀ ਕੈਨੇਡਾ ਭੇਜਣ ਨੂੰ ਲੈ ਕੇ ਕੀਤੀ ਗਈ, ਜਿਸ ਤੇ FIR ਵੀ ਦਰਜ ਹੋਈ ਵੀ ਹੈ। ਤਾਂ ਦੱਸ ਦਈਏ ਕਿ ਜੀ FIR number ਜੀ 1770 ਨੰਬਰ FI number ਜਿਹੜੀ ਉਹਨਾਂ ਤੇ ਦਰਜ ਕੀਤੀ ਵੀ ਹੈ। ਤਾਂ ਫਿਲਹਾਲ ਜਿਹੜੇ ਟਰੈਵਲ ਏਜੰਸੀ ਵਾਲੇ ਜਿਹੜੇ ਨੇ ਉਹ ਇਸ ਵਕਤ ਇੱਥੇ ਮੌਜੂਦ ਨਹੀਂ ਹੈ, ਕਿਉਂਕਿ ਉਹ ਇੱਥੋਂ ਜਿਹੜੇ ਨੇ ਆਪਣਾ ਦਫ਼ਤਰ ਛੱਡ ਕੇ ਇੱਥੋਂ ਚਲੇ ਗਏ ਨੇ, ਕਿਉਂਕਿ ਨਾ ਤਾਂ ਉਹਨਾਂ ਦਾ ਕੋਈ ਇੱਥੇ ਬੋਰਡ ਜਿਹੜਾ ਸਾਈਨ ਨਜ਼ਰ ਆ ਰਿਹਾ, ਨਾ ਕੋਈ ਇੱਥੇ ਦਫ਼ਤਰ ਦਾ ਉਹਨਾਂ ਦਾ ਕੋਈ ਅਤਾ ਜਾਂ ਟਿਕਾਣਾ ਕੋਈ ਸਮਝ ਆਉਂਦਾ, ਕਿਉਂਕਿ ਇਸ ਜਗ੍ਹਾ ਤੇ ਜਦੋਂ ਅਸੀਂ ਆਏ ਤਾਂ ਦੇਖਿਆ ਤਾਂ ਇੱਥੇ ਕੋਈ ਉਹਨਾਂ ਦਾ ਜਿਹੜਾ ਸਾਈਨ ਬੋਰਡ ਵਗੈਰਾ ਜਾਂ ਉਹਨਾਂ ਦਾ ਕੋਈ ਦਫ਼ਤਰ ਸਾਨੂੰ ਮੌਜੂਦ ਨਹੀਂ ਆਇਆ। ਜਾਂ ਸਾਨੂੰ ਪਤਾ ਚੱਲਿਆ ਵੀ ਇੱਥੋਂ ਉਹ ਡੇਢ ਮਹੀਨਾ ਪਹਿਲਾਂ ਇੱਥੋਂ ਜਾ ਚੁੱਕੇ ਨੇ। ਤੇ ਉਹਨਾਂ ਦੇ ਬਲਜੀਤ ਸਿੰਘ ਦੀ ਸ਼ਿਕਾਇਤ ਨੂੰ ਦੱਸ ਦਈਏ ਕਿ ਜੋ ਫਤਿਹਗੜ੍ਹ ਸਾਹਿਬ ਦੇ ਲੁਧਿਆਣਾ ਦੇ ਰਹਿਣ ਵਾਲੇ ਨੇ, ਤਾਂ ਉਹਨਾਂ ਨੇ ਇੱਕ 34 ਸੈਕਟਰ ਵਿੱਚ ਉਹਨਾਂ ਨੇ ਰਾਜਨ ਕੰਵਰ ਦੇ ਨਿਵਾਸੀ, ਜੋ ਕਿ ਖਰੜ ਦਾ ਰਹਿਣ ਵਾਲਾ ਹੈ, ਜੋ Punjab ਪ੍ਰੋ ਟਰੈਵਲ ਏਜੰਸੀ ਦਾ ਕੰਮ ਕਰਦਾ ਹੈ, ਤੋਂ ਜੋ ਕਿ ਕੈਨੇਡਾ ਭੇਜਣ ਨੂੰ ਲੈ ਕੇ ਉਹਨਾਂ ਤੇ ਜੋ ਧਾਰਾਵਾਂ ਕੀਤੀਆਂ ਜਿਹੜੀਆਂ ਹੈਗੀਆਂ ਨੇ 406 420 ਦਾ ਜਿਹੜਾ ਮਾਮਲਾ ਹੈ, ਤਾਂ ਮਾਮਲਾ ਜਿਹੜਾ ਦਰਜ ਕੀਤਾ ਗਿਆ। ਕੈਨੇਡਾ ਭੇਜਣ ਦੀ ਦਿਵਾਉਣ ਲਈ, ਕੈਨੇਡਾ ਦਾ ਜਿਹੜਾ ਵੀਜ਼ਾ ਦਿਵਾਉਣ ਦੇ ਲਈ 17 ਲੱਖ ਰੁਪਏ ਡਿਮਾਂਡ ਕੀਤੀ ਗਈ ਸੀ, ਜਿਸ ਨੂੰ ਲੈ ਕੇ ਜਿਹੜੀ ਇਸ ਦੀ ਹਲੇ ਜਿਹੜੀ ਜਾਂਚ ਜਿਹੜੀ ਹੈ ਫਿਲਹਾਲ ਹਲੇ ਕੀਤੀ ਜਾ ਰਹੀ ਹੈ। ਤਾਂ ਕੀ ਦੇਖਣਾ ਹੋਵੇਗਾ ਜਿਹੜਾ ਇਸ ਵਿੱਚ ਕੀ ਕੁਛ ਜਿਹੜਾ ਨਿਕਲ ਕੇ ਸਾਹਮਣੇ ਆਉਂਦਾ ਹੈ। ਤੁਸੀਂ ਜੁੜੇ ਰਹੋ On Air ਦੇ ਨਾਲ, ਕੈਮਰਾਮੈਨ ਗੁਰਪ੍ਰੀਤ ਦੇ ਨਾਲ। ਸਤਿ ਸ਼੍ਰੀ ਅਕਾਲ, On Air ਦੇਖ ਰਹੇ ਹੋ ਤੁਸੀਂ, ਮੈਂ ਰਵਿੰਦਰ ਸਿੰਘ। ਬਲਜੀਤ ਸਿੰਘ ਜੋ ਲੁਧਿਆਣਾ ਦੇ ਫਤਿਹਗੜ੍ਹ ਪਿੰਡ ਦੇ ਵਿੱਚ, ਜੋ ਕਿ ਲੁਧਿਆਣਾ ਤੋਂ ਰਹਿਣ ਵਾਲੇ ਨੇ, ਉਹਨਾਂ ਵੱਲੋਂ ਇੱਕ ਕੰਪਲੇਂਟ ਦਰਜ ਕਰਵਾਈ ਗਈ ਟਰੈਵਲ ਏਜੰਸੀ ਪ੍ਰੋ RR, ਜੋ ਕਿ ਇਸ ਮਾਰਕੀਟ ਦੇ ਵਿੱਚ ਮੌਜੂਦ ਸੀ, ਪਰ ਫਿਲਹਾਲ ਇਸ ਮਾਰਕੀਟ ਦੇ ਵਿੱਚ ਇਸ ਵਕਤ ਜਿਹੜੀ ਮੌਜੂਦ ਨਹੀਂ ਹੈਗੀ। ਤਾਂ ਉਹਨਾਂ ਦੇ ਖਿਲਾਫ ਜਿਹੜੀ ਸ਼ਿਕਾਇਤ ਕੀਤੀ ਗਈ ਸੀ ਬਲਜੀਤ ਸਿੰਘ ਵੱਲੋਂ, ਜੋ ਰਾਜਨ ਕੰਵਰ ਜੋ ਇੱਕ ਏਜੰਸੀ ਚਲਾਉਂਦੇ ਸੀ ਪ੍ਰੋ RR, ਤੇ ਉਹਨਾਂ ਵੱਲੋਂ ਕੈਨੇਡਾ ਭੇਜਣ ਦੇ ਲਈ 17 ਲੱਖ ਦੀ ਜਿਹੜੀ ਠੱਗੀ ਦਾ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਵੀ ਜਿਹੜੀ ਠੱਗੀ ਹੈ 17 ਲੱਖ ਰੁਪਏ ਦੀ ਕੈਨੇਡਾ ਭੇਜਣ ਨੂੰ ਲੈ ਕੇ ਕੀਤੀ ਗਈ, ਜਿਸ ਤੇ FIR ਵੀ ਦਰਜ ਹੋਈ ਵੀ ਹੈ। ਤਾਂ ਦੱਸ ਦਈਏ ਕਿ ਜੀ FIR number ਜੀ 1770 ਨੰਬਰ FI number ਜਿਹੜੀ ਉਹਨਾਂ ਤੇ ਦਰਜ ਕੀਤੀ ਵੀ ਹੈ। ਤਾਂ ਫਿਲਹਾਲ ਜਿਹੜੇ ਟਰੈਵਲ ਏਜੰਸੀ ਵਾਲੇ ਜਿਹੜੇ ਨੇ ਉਹ ਇਸ ਵਕਤ ਇੱਥੇ ਮੌਜੂਦ ਨਹੀਂ ਹੈ, ਕਿਉਂਕਿ ਉਹ ਇੱਥੋਂ ਜਿਹੜੇ ਨੇ ਆਪਣਾ ਦਫ਼ਤਰ ਛੱਡ ਕੇ ਇੱਥੋਂ ਚਲੇ ਗਏ ਨੇ, ਕਿਉਂਕਿ ਨਾ ਤਾਂ ਉਹਨਾਂ ਦਾ ਕੋਈ ਇੱਥੇ ਬੋਰਡ ਜਿਹੜਾ ਸਾਈਨ ਨਜ਼ਰ ਆ ਰਿਹਾ, ਨਾ ਕੋਈ ਇੱਥੇ ਦਫ਼ਤਰ ਦਾ ਉਹਨਾਂ ਦਾ ਕੋਈ ਅਤਾ ਜਾਂ ਟਿਕਾਣਾ ਕੋਈ ਸਮਝ ਆਉਂਦਾ, ਕਿਉਂਕਿ ਇਸ ਜਗ੍ਹਾ ਤੇ ਜਦੋਂ ਅਸੀਂ ਆਏ ਤਾਂ ਦੇਖਿਆ ਤਾਂ ਇੱਥੇ ਕੋਈ ਉਹਨਾਂ ਦਾ ਜਿਹੜਾ ਸਾਈਨ ਬੋਰਡ ਵਗੈਰਾ ਜਾਂ ਉਹਨਾਂ ਦਾ ਕੋਈ ਦਫ਼ਤਰ ਸਾਨੂੰ ਮੌਜੂਦ ਨਹੀਂ ਆਇਆ। ਜਾਂ ਸਾਨੂੰ ਪਤਾ ਚੱਲਿਆ ਵੀ ਇੱਥੋਂ ਉਹ ਡੇਢ ਮਹੀਨਾ ਪਹਿਲਾਂ ਇੱਥੋਂ ਜਾ ਚੁੱਕੇ ਨੇ। ਤੇ ਉਹਨਾਂ ਦੇ ਬਲਜੀਤ ਸਿੰਘ ਦੀ ਸ਼ਿਕਾਇਤ ਨੂੰ ਦੱਸ ਦਈਏ ਕਿ ਜੋ ਫਤਿਹਗੜ੍ਹ ਸਾਹਿਬ ਦੇ ਲੁਧਿਆਣਾ ਦੇ ਰਹਿਣ ਵਾਲੇ ਨੇ, ਤਾਂ ਉਹਨਾਂ ਨੇ ਇੱਕ 34 ਸੈਕਟਰ ਵਿੱਚ ਉਹਨਾਂ ਨੇ ਰਾਜਨ ਕੰਵਰ ਦੇ ਨਿਵਾਸੀ, ਜੋ ਕਿ ਖਰੜ ਦਾ ਰਹਿਣ ਵਾਲਾ ਹੈ, ਜੋ Punjab ਪ੍ਰੋ ਟਰੈਵਲ ਏਜੰਸੀ ਦਾ ਕੰਮ ਕਰਦਾ ਹੈ, ਤੋਂ ਜੋ ਕਿ ਕੈਨੇਡਾ ਭੇਜਣ ਨੂੰ ਲੈ ਕੇ ਉਹਨਾਂ ਤੇ ਜੋ ਧਾਰਾਵਾਂ ਕੀਤੀਆਂ ਜਿਹੜੀਆਂ ਹੈਗੀਆਂ ਨੇ 406 420 ਦਾ ਜਿਹੜਾ ਮਾਮਲਾ ਹੈ, ਤਾਂ ਮਾਮਲਾ ਜਿਹੜਾ ਦਰਜ ਕੀਤਾ ਗਿਆ। ਕੈਨੇਡਾ ਭੇਜਣ ਦੀ ਦਿਵਾਉਣ ਲਈ, ਕੈਨੇਡਾ ਦਾ ਜਿਹੜਾ ਵੀਜ਼ਾ ਦਿਵਾਉਣ ਦੇ ਲਈ 17 ਲੱਖ ਰੁਪਏ ਡਿਮਾਂਡ ਕੀਤੀ ਗਈ ਸੀ, ਜਿਸ ਨੂੰ ਲੈ ਕੇ ਜਿਹੜੀ ਇਸ ਦੀ ਹਲੇ ਜਿਹੜੀ ਜਾਂਚ ਜਿਹੜੀ ਹੈ ਫਿਲਹਾਲ ਹਲੇ ਕੀਤੀ ਜਾ ਰਹੀ ਹੈ। ਤਾਂ ਕੀ ਦੇਖਣਾ ਹੋਵੇਗਾ ਜਿਹੜਾ ਇਸ ਵਿੱਚ ਕੀ ਕੁਛ ਜਿਹੜਾ ਨਿਕਲ ਕੇ ਸਾਹਮਣੇ ਆਉਂਦਾ ਹੈ। ਤੁਸੀਂ ਜੁੜੇ ਰਹੋ On Air ਦੇ ਨਾਲ, ਕੈਮਰਾਮੈਨ ਗੁਰਪ੍ਰੀਤ ਦੇ ਨਾਲ।